ਪਹਿਲਾਂ ਕਿ ਧਮਕੀ ਜੰਗ 'ਚ ਤਬਦੀਲ ਹੋਵੇ, ਪਾ ਲੈਣੀ ਚਾਹੀਦੀ ਆ।
ਚੱਲ ਨਿਕਲ। ਸਵੇਰ ਦੇ ਤਾਂ ਚੱਕਣ ਦਾ ਕੀ ਮਤਲਬ? 11 ਵਜੇ ਤੈਨੂੰ ਉਠਾ ਲਿਆ ਮੈਂ।
ਕੱਲ ਨੂੰ ਫਰਿੱਜ ਖੁੱਲੀ ਛੱਡ ਦਿੱਤੀ ਆ।
ਜੇ ਲੜੀਆਂ ਦੇਖ ਲਿਓ ਓਏ ਪਲਕ ਵੀਰ। ਜਿਹੜੇ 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 ਦੇਖਦੇ ਆ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਤੇ ਉਹ ਸਾਨੂੰ
ਹੁਣ ਕਰੋ ਪੇਂਟਿੰਗ ਕਿਹੜੀ ਕਰਨੀ ਆ। ਰਿਮੋਟ ਤੁਸੀਂ ਸੁੱਟ ਸੁੱਟ ਕੇ ਨਾ ਰਿਮੋਟ ਦਾ ਸੱਤਿਆਨਾਸ਼ ਕੀਤਾ ਪਿਆ ਆ। ਉਹ ਦੇਖੀ ਫੋਨ ਚੱਲਾ ਹੀ ਥੱਲੇ। ਉਹ ਚੱਲ ਹੋਈਂਦੀ ਰਹਿੰਦੀ ਲੜਾਈ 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 ਹੋਈ, ਫੋਨ ਮਾਰਿਆ ਚੱਕ ਕੇ। ਆਹ।
ਓ ਮੂੰਹ ਜੀ ਬਾੜ ਦੇਣਾ ਕੈਮਰਾ। ਸਰਾਣੇ ਦਾ ਕੀ ਹਾਲ ਕੀਤਾ? ਸਹੀ ਕਰ ਸਰਾਣਾ ਪਾਗਲ ਜਾਈ।
ਪੁੱਛੂ ਕਿੱਥੇ ਗਿਆ?
ਲੰਮੇ ਪਏ ਹੋਣੇ ਕਿੱਦਾਂ, ਇਹ ਬਹੁਤ ਥੱਕੇ ਹੋ ਆ। ਤਾਂ ਰੋਜ਼ ਵੱਜਦੇ ਆ।
उधर वो पोलर बियर दिखा रही थी, फिर इधर मम्मी दिखा रही है, फिर उधर दादी भी है, पोलर बियर, मम्मी, दादी।
ਹਾਏ ਹਾਏ, ਇੱਧਰ ਲੈਸ ਨਾ ਸਾਨੂੰ ਮੰਮਾ ਨੇ ਆਵਾਜ਼ ਮਾਰੀ, ਕਹਿੰਦੇ ਤੁਸੀਂ ਖਾ ਲਓ।
ਮਾਸੀ ਦਾ ਰੰਗ ਹੈ ਚਿੱਟਾ, ਮਾਸੀ ਕਾਲੀ ਆ।
ਚਲੋ ਜੀ, ਮਿਲਦੇ ਆ ਕੱਲ ਇੱਕ ਨਵੇਂ ਵਲੌਗ।
ਨਵੇਂ ਵਲੌਗ 'ਚ। ਲਓ ਜੀ, ਟਾਈਮ 11:45 ਹੋ ਚੱਲਾ ਆ ਕਿਉਂਕਿ ਹਾਂ 15 ਕੁ ਮਿੰਟ, 15 ਕੁ ਮਿੰਟ ਅੱਗੇ ਆ ਘੜੀ ਆਪਣੀ।
11:30 ਹੋਏ ਹੋਣੇ ਆ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp NANDRA VLOGS ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ। ਮੈਂ ਥੋੜਾ ਲੇਟ ਹੋ ਗਈ ਸੀ,
ਚਲੋ ਕੋਈ ਗੱਲ ਨਹੀਂ, ਲੇਟ ਹੋ ਗਏ। ਤੇ ਆ ਦੇਖੋ ਜੀ ਇੱਧਰ ਹੁਣ ਇਹ ਆ ਲੈ।
ਕਰਦੇ ਹਾਂ ਸ਼ੁਰੂਆਤ ਫਿਰ।
ਦੇਖੋ ਜੀ, ਕੱਲ ਦੇ ਬਲੌਗ 'ਚ ਮਿਲੀ ਸੀ ਧਮਕੀ, ਪੂਰੀ ਬਾਂਹ ਦੀ ਪਾ ਲਓ। ਅਸੀਂ ਅੱਜ ਪੂਰੀ ਬਾਂਹ ਦੀ ਪਾ ਲਈ।
ਅੱਜ ਪਾਣੀ ਹੈ ਪੂਰੀ ਬਾਂਦੀ, ਅੱਜ ਬਾਹਰ ਮੀਂਹ ਨਹੀਂ ਪੈਂਦਾ ਹੈਗਾ।
ਮੀਂਹ ਵੀ ਪੈਂਦਾ, ਪਰ ਕੱਲ ਦੇ ਬਲੌਗ 'ਚ ਧਮਕੀ ਵੀ ਮਿਲੀ ਸੀ ਨਾ ਵੀ ਇਦੋਂ ਪਹਿਲਾਂ ਕਿ ਧਮਕੀ ਜੰਗ 'ਚ ਤਬਦੀਲ ਹੋਵੇ, ਪਾ ਲੈਣੀ ਚਾਹੀਦੀ ਆ।
ਚਾਲੂ ਬਹੁਤ ਆ ਤੁਸੀਂ। ਚਲੋ ਠੀਕ ਆ।
ਠੀਕ ਹੈ ਜੀ, ਤੇ ਚਲੋ ਕਰਦੇ ਆ ਜੀ ਨਾਸ਼ਤੇ ਨਾਲ ਸ਼ੁਰੂਆਤ। ਟੀਵੀ ਲਿਆ ਸੀ ਲਾ, ਓਏ ਟੀਵੀ ਔਨ ਨਹੀਂ ਕੀਤਾ।
ਓਹੋ ਹੋ ਯਾਰ, ਸਹੀ ਨਹੀਂ ਲੱਗਾ ਜੀ ਦੁਬਾਰਾ।
Okay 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 okay, ਕੋਈ ਗੱਲ ਨਹੀਂ। ਰਿਮੋਟ ਟੀਵੀ ਦਾ ਕਿੱਧਰ ਆ? ਰਿਮੋਟ ਲੱਭੋ ਟੀਵੀ ਦਾ ਵੀ ਪਹਿਲਾਂ।
ਚੱਲ ਨਿਕਲ, ਚਾਚਾ ਨਿਕਲ, ਜਾਣ ਦੋ, ਤੁਸੀਂ ਕਤਾਉਣਾ ਇੱਥੋਂ।
ਕਿਉਂ ਤੂੰ ਉਧਰ ਕਿਉਂ ਚੱਲੀ? ਨਹੀਂ ਨਹੀਂ, ਉਧਰ ਜਾ ਕੇ ਖਾਣੀ ਤਾਂ ਇੱਧਰ ਬਹਿ ਖਾ ਲਾ, ਇੱਧਰ ਕੀ ਆ? ਪਤਾ ਕੀ ਚੱਕਰ ਆ, ਅਸੀਂ ਬਲੌਗ ਲਾਉਣਾ ਆ, ਉਹਦੀ ਆਵਾਜ਼ ਆਉਣੀ ਹੈ, ਇਹਨੂੰ ਆਪਣਾ ਫੋਨ ਨਹੀਂ ਦਿਸਣਾ, ਫੋਨ ਤੋਂ ਬਗੈਰ ਇਹਦੇ ਰੋਟੀ ਨਹੀਂ ਲੰਘਣੀ।
ਨਹੀਂ ਨਹੀਂ, ਜਾਣ ਦੋ।
ਭਰਾਵਾ, ਫੋਨ ਨੇ ਸਵੇਰ ਦਾ ਨਹੀਂ ਵੇਖਿਆ, ਹੁਣ ਚੱਕਿਆ ਆ।
ਚੱਲ ਨਿਕਲ ਫੇ, ਚੱਲ ਨਿਕਲ।
ਪਹਿਲਾਂ ਮੇਰੀ ਗੱਲ ਸੁਣ, ਸੁੱਤੀ ਪਈ ਕਿੰਨੇ ਵਜੇ ਉੱਠੀ ਆ? ਸਵੇਰ ਦੇ ਤਾਂ ਚੱਕਣ ਦਾ ਕੀ ਮਤਲਬ? 11 ਵਜੇ ਤੈਨੂੰ ਉਠਾ ਲਿਆ ਮੈਂ, ਉੱਠ ਕੇ ਤੂੰ ਨਹਾਤੀ ਆ, ਕਿਹੜੇ ਵੇਲੇ
ਗੁੱਸਾ ਕਾਹਤੋਂ ਕਰਦੇ
ਤੇ
ਫੋਨ ਚੱਕਣਾ ਸੀ?
ਆ?
ਗੁੱਸਾ ਕਾਹਤੋਂ ਕਰਦੇ ਆ? ਸਾਰੇ ਜਾਣੇ ਬਹਿ ਕੇ ਰੋਟੀ ਖਾਣ ਲੱਗੇ, ਤੂੰ ਆਪਣੇ ਉਧਰ ਵੜ ਜਾ ਕਰ ਕਮਰੇ 'ਚ ਇਕੱਲੀ।
ਇਹ ਨਾ ਕਹਿ ਵੀ ਮੈਂ ਫੋਨ ਚੱਕਿਆ ਹੁਣ, ਤੂੰ ਤਾਂ ਉੱਠੀ ਹੁਣ।
ਜਾਓ ਜਾਓ ਜਾਓ, ਦਿਓ ਰੋਟੀ ਇਹਨੂੰ, ਇਹ ਜਾਵੇ ਪਹਿਲਾਂ ਉਧਰ।
ਉਹ ਚੱਕ ਅੱਧੀ ਕਰਕੇ ਲੈਣੀ ਕਿ
ਹਾਂ ਲਓ ਜੀ, ਆਪਾਂ ਸਾਰੇ ਜਾਣੇ ਖਾਂਦੇ ਆ ਜੀ ਇੱਥੇ ਇਕੱਠੇ ਬਹਿ ਕੇ, ਤੇ ਚਲੋ ਮਿਲਦੇ ਆ ਜੀ ਨਾਸ਼ਤਾ ਕਰਕੇ ਫਿਰ ਸਵੇਰ ਦਾ। ਟਾਈਮ 12:15 ਹੋ ਚੱਲੇ। ਤੇ ਹਾਂਜੀ, ਕੀ ਲੈ ਕੇ ਆਉਣਾ ਹੁਣ?
ਪਿਆਜ਼ ਨਹੀਂ ਆਗੋ, ਮੈਂ ਸਬਜ਼ੀ ਬਣਾ ਲਵਾਂ ਛੋਲਿਆਂ ਦੀ।
ਇੱਕ ਪਿਆਜ਼, ਬਾਹਰ ਪੈ ਰਿਹਾ ਅੱਜ ਮੀਂਹ।
ਆਹੋ ਚੰਗਾ ਵੀ ਲੱਗਾ ਆ।
ਲਓ ਜੀ ਆਂਟੀ ਆ ਗਏ।
ਹੋਰ ਜੀ ਹਾਂ, ਮੀਂਹ ਪੈਣ ਡਿਆ। ਉਹਦੇ ਸੱਚ ਪੈਸੇ ਤਾਂ ਦੇ ਦਿਓ ਆਂਟੀ ਨੂੰ।
ਕੋਈ ਨਹੀਂ, ਮੈਂ ਦਿੰਦਾ ਆ ਕੇ, ਮੇਰੇ ਤੋਂ ਹਜੇ ਹੈ ਨਹੀਂ ਗੇ। ਤੇਰੇ ਕੋਲ ਹੈਗੇ?
ਕੱਲ।
ਕੱਲ ਨੂੰ ਦੇ ਦਿੰਦੇ ਆ, ਕੱਲ ਨੂੰ ਦੇ ਦਿੰਦੇ ਆ। ਫਰਿੱਜ ਖੁੱਲੀ ਛੱਡ ਦਿੱਤੀ ਆ। ਆਂਟੀ ਨੂੰ ਕੱਲ ਦਿੰਦੇ ਪੈਸੇ ਆਪਾਂ। ਤੇ ਕੱਲੇ ਪਿਆਜ਼ ਹੀ ਲਿਆਉਣੇ ਆ ਨਾ?
ਪਿਆਜ਼ ਕੱਲੇ ਲਿਆਣੇ ਆ।
ਚੱਲ ਠੀਕ, ਮੈਂ ਲੈ ਕੇ ਆਇਆ। ਮੇਰੀ ਆਉਣੀ ਆ ਪੇਮੈਂਟ, ਬੰਦੇ ਨੇ ਫੜਾ ਕੇ ਜਾਣੀ ਸੀ, ਉਹ ਫੜਾ ਕੇ ਨਹੀਂ ਗਿਆ ਰਾਤੀ। ਹੁਣ ਦੇਖੋ ਅੱਜ ਫੜਾ ਕੇ ਜਾਂਦਾ ਆ ਤੇ ਫਿਰ ਮੈਂ ਦਿੰਦਾ ਆਂਟੀ ਨੂੰ ਲਿਆ ਕੇ। ਹੋਰ ਆਂਟੀ, ਕਰੋ ਸਫਾਈਆਂ ਤੁਸੀਂ। ਤੇ ਚਲੋ ਆਇਆ ਮੈਂ ਪਿਆਜ਼ ਲੈ ਕੇ, ਹੈਂ। ਸਬਜ਼ੀ ਲਿਆਤੀ ਹੈ ਮਾਤਾ, ਮਟਰ ਆ, ਗੋਭੀ ਆ ਤੇ ਪਿਆਜ਼ ਆ।
ਉਹਦੇ ਅੰਦਰ ਟੀਵੀ ਬੰਦ ਕਰ ਦੋ।
ਟੀਵੀ ਕਰ ਦੇਣਾ, ਉਹ ਆਪਣਾ ਬਲੌਗ ਲੱਗਾ ਕੱਲ ਵਾਲਾ।
ਅੱਛਾ।
ਦੇ ਕੱਲ ਬੱਤੀ ਗਈ ਹੋਈ ਸੀ ਨਾ। ਤੇ ਹਾਂ, ਇਹਦਾ ਐਕਸਪੈਰੀਮੈਂਟ ਕਰਕੇ ਦੇਖੋ।
ਯਾਰ, ਇਹਨੂੰ ਹੁਣ ਕੁੱਕਰ ਦੇ ਬਾਹਰ ਕਿੱਦਾਂ ਟੰਗਾਂਗੇ ਇਹਨੂੰ?
ਵਿੱਚੇ ਸੁੱਟ ਦਿਓ।
ਵਿੱਚੇ ਸੁੱਟਣੀ ਪੈਣੀ ਆ।
ਵਿੱਚੇ ਸੁੱਟ ਦਿਓ। ਹੋਰ ਹੋਰ। ਤੇ ਚਲੋ ਜਾਂਦਾ ਮੈਂ, ਹੈਂ। ਦੇਖ ਲਓ ਕਰਕੇ ਐਕਸਪੈਰੀਮੈਂਟ, ਕੋਈ ਗੱਲ ਨਹੀਂ। ਤੇ ਇੱਧਰ ਹੋ ਰਹੀਆਂ ਸਫਾਈਆਂ। ਟੋਕਰੀ ਰੱਖ ਦਿੱਤੀ ਉੱਪਰ। ਹਾਂ, ਚਲੋ ਜਾਂਦਾ ਮੈਂ, ਹੈਂ।
ਟਾਈਮ 1 ਵੱਜ ਗਿਆ ਤੇ ਇੱਧਰ ਮਟਰ ਵੀ ਨਿਕਲ ਗਏ। ਹਾਂਜੀ।
ਹਾਂਜੀ, ਹਾਂਜੀ।
ਬੋਲਦੇ ਨਹੀਂ।
ਉਹ ਮੈਂ ਦੇਖਿਆ ਹੀ ਨਹੀਂ ਹੈਗਾ। ਮੈਂ ਦੇਖਿਆ ਨਹੀਂ ਹੈਗਾ।
ਇੱਧਰ ਲੱਗਦਾ ਪਿਆ ਤੜਕਾ।
ਹੋਰ ਕੀ? ਆ ਕੌਲੀ ਦੇ ਦੇਖੋ।
ਬਸ।
ਆ ਦੋ ਤੇ ਰੱਖੀ ਫਰਿੱਜ ਦੇ ਵਿੱਚ ਰੱਖ।
ਇੱਧਰ ਲਾਉਂਦੇ ਪਏ ਤੜਕਾ।
ਹੋਰ ਕੀ, ਛੋਲੇ ਬਣਾਉਣ ਲੱਗੇ ਅੱਜ।
ਹਾਂ।
ਇੱਧਰ ਹੋਰ ਮਟਰ ਕੱਢੇ, ਮੈਂ ਕਿਹਾ ਰੱਖ ਲਈਏ ਮਟਰ ਕੱਢ ਕੇ।
ਹਾਂ।
ਸੋਹਣੇ ਆ ਮਟਰ ਵੀ, ਕਿੰਨੇ ਸੋਹਣੇ। ਐਡਾ ਲਿਫਾਫਾ ਭਰ ਗਿਆ ਆ।
ਆਹੋ, ਫਰੋਜ਼ ਕੀਤੇ ਹੋਏ ਮਟਰ ਕੱਢ ਕੱਢ ਕੇ ਫਰੋਜ਼ਨ ਕਰੀ ਜਾਂਦੇ ਆ।
ਚਾਹ ਆਂਟੀ ਲਈ।
ਹਾਂ।
ਤੇ ਛੋਲੇ ਹੋ ਜਾਣ ਤੇ ਬਣਾਵਾਂਗੇ ਛੋਲੇ ਪੂਰੀਆਂ।
ਠੀਕ ਆ।
ਤੇ ਇੱਕ ਰੂਬਲ ਏਦਾਂ ਕੰਮ ਕਰੀ, ਤੂੰ ਪੱਲੂ ਦੀ ਚੱਪਲ ਫੜਾ ਦੇ ਨਾਲੇ ਉਹਨੂੰ।
ਅੱਛਾ, ਚਲੋ ਠੀਕ ਆ, ਫਿਰ ਮਿਲਦੇ ਆ।
ਜੇ ਲੜੀਆਂ ਦੇਖ ਲਿਓ ਓਏ ਪਲਕ ਵੀਰ, ਲੈ ਲਓ, ਇੱਧਰ ਦੰਗਾ ਹੋ ਰਿਹਾ ਇਹਨਾਂ ਦਾ।
ਕੋਲ ਬਹਿ ਜਾਓ, ਇੰਨਾ ਕੰਮ ਕਰਾਉਂਦੀ ਆ।
7 ਤਰੀਕ ਨਿਕਲਣਾ ਰਿਜ਼ਲਟ ਇਹਦਾ, ਉਦੋਂ ਤੱਕ ਇਹਨਾਂ ਵਿਚਾਰੀ ਦਾ ਦਿਲ ਹੀ ਲੱਗਦਾ ਘਰ, ਕੀ ਕਰੇ। ਏ ਲੜੋ ਨਾ। ਲਓ ਜੀ, ਇੱਧਰ ਸਫਾਈਆਂ ਸਫਾਈਆਂ ਸਾਡੇ ਹੋ ਗਈਆਂ ਆ ਸਾਰੀਆਂ। ਇੱਧਰ ਬੈਠੇ ਆ ਮੰਮੀ। ਤੇ ਲਓ ਜੀ, ਇੱਧਰ ਬਣਾ ਲਈ ਅਸੀਂ ਸਬਜ਼ੀ ਛੋਲਿਆਂ ਦੀ। ਅਸੀਂ ਬਣਾਈ ਆ ਉੱਦਾਂ ਦੀ ਜਿੱਦਾਂ ਦੀ ਲੰਗਰ ਵਿੱਚ ਹੁੰਦੀ ਆ ਸਬਜ਼ੀ। ਦੇਖੋ ਜੀ, ਥੋੜੀ ਜਿਹੀ ਪਾਈ ਆ ਹਲਦੀ ਤੇ ਵਿੱਚ ਥੋੜੀ ਜਿਹੀ ਪਾਈ ਆ ਚਾਹ ਪੱਤੀ ਦਾ ਪਾਣੀ। ਹੁਣ ਇਹ ਰਿੱਝ ਰਿੱਝ ਕੇ ਹੋ ਜੂਗੀ ਸਹੀ ਤੇ ਬਣ ਜੂਗੀ, ਉਹਦੇ ਨਾਲ ਬਣਾਵਾਂਗੇ ਇਹਦੇ ਪੂਰੀਆਂ। ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ। ਹਾਂਜੀ। ਓਏ, ਕੀ ਗੱਲ ਹੈ?
ਹਾਂਜੀ।
ਕੀ ਭਰਾਵਾ ਭੈਣ ਜੀ?
ਚਲੋ ਜੀ, ਹਾਂ, ਹੁਣ ਕੀ ਹੋ ਰਿਹਾ ਆ?
दीदी को मैजिक करके दिखाऊंगी।
ਮੈਜਿਕ ਦੀਆਂ ਬੱਚੀਆਂ। ਚਲੋ ਮਿਲਦੇ ਆ ਫਿਰ।
ਟਾਈਮ ਹੋ ਗਿਆ 2:15। ਇੱਧਰ ਦੇਖ ਰਹੇ ਜੀ ਬਲੌਗ ਆਪਣਾ ਫੇਰ, ਕਹਿੰਦੇ ਬਹੁਤ ਵਧੀਆ ਬਣਿਆ ਆ। ਤੇ ਅਸੀਂ ਆਪਣੇ ਵਲੋਗ ਆਪਣੇ ਦੇਖ ਕੇ ਬਹੁਤ ਖੁਸ਼ ਹੋਈਦਾ ਆਪਣਾ।
ਅਸੀਂ ਆਪਣੇ ਵਲੌਗ ਆਪੇ ਦੇਖ ਲਈਦੇ ਆ। ਜਿਹੜੇ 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 ਦੇਖਦੇ ਆ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਤੇ ਉਹ ਸਾਨੂੰ ਕਮੈਂਟ ਵੀ ਕਰਦੇ ਆ।
ਬਾਕੀ ਜਿਹੜੇ ਨਹੀਂ ਦੇਖਦੇ ਉਹਨਾਂ ਦਾ ਵੀ ਕੋਈ ਚੱਕਰ ਨਹੀਂ, ਅਸੀਂ ਆਪਣਾ ਆਪ ਹੀ ਦੇਖ ਲਈਦਾ।
ਕੁਛ ਕੁ ਸਾਡੇ ਸਬਸਕ੍ਰਾਈਬ ਇਦਾਂ ਦੇ ਆ, ਬਹੁਤ ਬਹੁਤ thank you ਉਹਨਾਂ ਦਾ ਕਿ ਉਹ ਸਾਨੂੰ ਹਮੇਸ਼ਾ ਹੀ ਹਨਾ ਕਮੈਂਟ ਕਰਦੇ ਆ, ਤੇ ਇਹਦਾ ਮਤਲਬ ਉਹ ਸਾਡਾ ਬਲੌਗ ਸਾਰਾ ਹੀ ਦੇਖਦੇ ਆ ਹਨਾ, ਤੇ ਸਾਨੂੰ ਕਮੈਂਟ ਵੀ ਕਰਦੇ, ਸਾਨੂੰ ਬਹੁਤ ਵਧੀਆ ਲੱਗਦਾ ਜੇ ਸਾਨੂੰ ਕਮੈਂਟ ਕਰਦੇ ਆ।
ਜਿਹੜੇ ਹਮੇਸ਼ਾ ਹੀ ਕਮੈਂਟ ਕਰਦੇ ਆ, ਹਮੇਸ਼ਾ ਦੇਖਦੇ ਦੇਖਦੇ ਆ। ਹਾਂ, ਚਲੋ ਉਹਨਾਂ ਨੂੰ ਵਧੀਆ ਲੱਗਦਾ, ਉਹਨਾਂ ਨੂੰ ਸਾਡੇ ਬਲੌਗ ਵਧੀਆ ਲੱਗਦੇ ਆ, ਸਾਨੂੰ ਇਸੇ ਗੱਲ ਦੀ ਬਹੁਤ ਖੁਸ਼ੀ ਆ।
ਬਹੁਤ ਬਹੁਤ।
ਹਾਂਜੀ ਮਾਤਾ ਜੀ, ਚਾਹ ਲੱਗੇ ਬਣਾਉਣ? ਲਓ ਜੀ, ਮੰਮੀ ਸਾਡੇ ਲੱਗੇ ਆ ਜੀ ਹੁਣ ਇੱਧਰ ਚਾਹ ਬਣਾਉਣ। ਕੁੜੀ ਕੱਟਦੀ ਵੀ ਪਿਆਜ਼, ਬਣਾਉਣ ਲੱਗੀ ਮੈਗੀ ਪਲਕ ਲਈ। ਇੱਧਰ ਪੈਗੀ ਮੈਗੀ ਬਣਾਉਣ ਲੱਗੀ ਪਲਕ ਲਈ ਤੇ ਇੱਧਰ ਬਣ ਗਏ ਜੀ ਛੋਲੇ, ਬਿਲਕੁਲ ਉਦਾਂ ਦੇ ਬਣੇ ਜਿੱਦਾਂ ਲੰਗਰ 'ਚ ਛੋਲੇ ਹੁੰਦੇ ਆ, ਤੇ ਉਹੀ ਪੂਰੀਆਂ ਬਣਾਉਣੀ।
ਉਦਾਂ ਦਾ ਨਿਆਣੇ ਕਹਿੰਦੇ ਮੈਂ ਤਾਂ ਦੇਖਿਆ ਨਹੀਂ ਹੈਗਾ, ਮੰਮੀ ਨੇ ਦੇਖਿਆ, ਸਵਾਦ ਆ ਨਾ।
ਹਾਂ, ਤੇ ਮੈਂ ਕਿਹਾ ਵੀ ਪੂਰੀਆਂ ਵੀ ਉਦਾਂ ਦੀਆਂ ਬਣਾਉਣੀਆਂ ਲੰਗਰ ਵਾਲੀਆਂ, ਜਿੱਦਾਂ ਲੰਗਰ 'ਚ ਮੋਟੀਆਂ ਮੋਟੀਆਂ ਹੁੰਦੀਆਂ।
ਮੋਟ ਮੋਟੀਆਂ ਜਿਹੀਆਂ, ਪਤਲੀਆਂ ਨਹੀਂ ਬਣਾਈ, ਮੋਟ ਮੋਟੀਆਂ ਬਣਾਉਣੀਆਂ।
ਹਾਂ, ਬਸ ਉਦਾਂ ਦੀਆਂ ਹੀ।
ਕੱਢ ਆਟਾ ਗੁੰਨਿਆ, ਆਟਾ ਗੁੰਨ ਲਿਆ ਮੰਮੀ ਨੇ।
ਮੰਨ ਲਿਆ। ਚਲੋ ਉਦਾਂ ਦੀਆਂ ਪੂਰੀਆਂ ਮਾਤਾ ਨੇ ਬਣਾਉਣੀਆਂ।
ਉਹਦੇ ਦੇਖੋ ਮਟਰ ਖੇਤ ਅਸੀਂ ਕੱਢ ਕੇ ਇੱਕ ਵੱਡਾ ਲਿਫਾਫਾ ਭਰ ਗਿਆ ਮਟਰਾਂ ਦਾ।
ਮੈਂ ਤਾਈਓ ਫੋਨ ਕੀਤਾ ਸੀ ਸਵੇਰੇ, ਮਟਰ ਸੋਹਣੇ ਸੀਗੇ।
ਆ ਬਹੁਤ ਸੋਹਣੇ ਆ ਮਟਰ, ਮੋਟੇ ਮੋਟੇ ਆ।
ਹਾਂ, ਮਟਰ ਉਹਦੇ ਕੋਲ ਸੋਹਣੇ ਸੀਗੇ ਆਏ ਹੋਏ, ਤੇ ਮੈਂ ਕਿਹਾ ਚੱਲ ਇਹ ਚਾਹੀਦੇ ਤੇ।
ਇੱਧਰ ਧਨੀਆ ਸੁਕਾਇਆ ਹੋਇਆ ਹੈ, ਧਨੀਆ ਕੱਚ ਪਾ ਕੇ ਰੱਖੀਏ।
ਇਹ ਕੱਚ ਅੱਗੇ ਡੱਬੀ 'ਚ ਪਾਇਆ ਹੋਇਆ।
ਅੱਗੇ ਤਾਂ ਡੱਬੀ 'ਚ ਆਉਣਾ ਨਹੀਂ।
ਡੱਬੀ 'ਚ ਆਉਣਾ ਨਹੀਂਗਾ। ਉਹ ਕੋਠੇ ਤੋਂ ਹੀ ਵੱਢ ਕੇ ਲਿਆਉਣਾ, ਉਹ ਸੁਕਾ ਲੈਣਾ
ਹੋਰ
ਆਪਣਾ ਕੋਠੇ ਵਾਲਾ
ਉਹ ਰਹਿਣ ਦੋ ਹੁਣ, ਉਹ ਰਹਿਣ ਦੋ, ਹੁਣ ਸਬਜ਼ੀ 'ਚ ਪੈ ਜਾਂਦਾ ਹੈ।
ਆਹੋ, ਉਹ ਨਿਸਰ ਜਾਣਾ ਨਹੀਂ ਤੇ ਉਹ ਨਿਸਰ ਜਾਣਾ ਫਿਰ, ਨਹੀਂ ਤੇ ਉਹ ਨਿਸਰ ਜਾਣਾ।
ਤੇ ਖਰਾਬ ਹੋ ਜਾਣਾ।
ਪੁਦੀਨਾ ਬਹੁਤ ਸੋਹਣਾ ਆਇਆ, ਐਤਕੀ ਚਟਨੀ ਬਣਾਇਆ ਕਰਾਂਗੇ ਪੁਦੀਨੇ ਦੀ ਹੈ ਨਾ ਗਰਮੀਆਂ 'ਚ।
ਉਹ ਨਿਸਰ ਜਾਣਾ ਵਾ।
ਆਹ।
ਪੁਦੀਨਾ ਬਹੁਤ ਸੋਹਣਾ ਹੋਇਆ।
ਹੁਣ ਉਹਨੂੰ ਵੱਢ ਲਾਂਗੇ ਨਾ, ਫਿਰ ਫੁੱਟੂਗਾ। ਪਤਾ ਨਹੀਂ ਜਿਹੜਾ ਵੱਢਿਆ ਫੁੱਟਿਆ ਕਿ ਨਹੀਂ ਫੁੱਟਿਆ।
ਕਿਹੜਾ ਪੁਦੀਨਾ?
ਨਹੀਂ।
ਧਨੀਆ ਉਹ ਹੋਇਆ ਹੈ ਮਣ ਮਣਾ।
ਉਹ ਧਨੀਆ ਧਨੀਆ।
ਬਸ ਫਿਰ ਇਹ ਵੱਢਾਂਗੇ।
ਪੁਦੀਨਾ ਜਿਹੜਾ ਹੈ ਨਾ, ਪੁਦੀਨਾ ਬਹੁਤ ਦੁੱਧ ਨਾਲ ਲਿਆਈ ਸੀ ਨਾ ਚਟਨੀ ਬਣਾਉਣ ਲਈ, ਹੁਣ ਬਹੁਤ ਸੋਹਣਾ ਹੋ ਗਿਆ ਆ।
ਆਹੋ, ਹੁਣ ਉਹੀ ਆ।
ਲਓ ਜੀ, ਪਲਕ ਨੂੰ ਦੇਖਦੇ ਪਲਕ ਕੀ ਕਰ ਰਹੀ ਆ।
ਨਹੀਂ ਤੇ ਨਿਸਰ ਜਾਣਾ ਫਿਰ ਇਹਦੇ ਫੁੱਲ ਬਣ ਜਾਣੇ।
ਇੱਧਰ ਤਾਂ ਹੋ ਰਹੀਆਂ ਗੱਲਾਂ ਬਾਤਾਂ।
ਮੈਂ ਮੇਥੀ ਨਾ ਹੋ ਗਈ।
ਮੇਥੀ ਨਿਸਰ ਕੇ ਵੱਢੀ।
ਹਾਂਜੀ ਭੈਣ ਜੀ, ਕੀ ਕਰ ਰਹੇ ਹੋ? ਬਰਸ਼ ਤੁਹਾਨੂੰ ਲਿਆਤਾ ਤੇ ਹੁਣ ਕਰੋ ਪੇਂਟਿੰਗ ਕਿਹੜੀ ਕਰਨੀ ਆ?
पहले खाना खा लूं।
ਪਹਿਲੇ ਖਾਣਾ ਖਾਏਂਗੇ, ਫਿਰ ਕरेंगे। ਚਲੋ ਅਸੀਂ ਚਾਹ ਪੀਣ ਲੱਗੇ ਆ।
टीवी ला लो।
ਚਾਹ ਪੀਣ ਲੱਗੇ ਸੀ ਪਹਿਲਾਂ।
तारक मेहता देख।
ਦੇਖੋ ਤਾਰਕ ਮਹਿਤਾ ਟੀਵੀ ਮੈਂ ਕਰਤਾ ਹੀ ਔਨ। ਚਲੋ ਬਾਕੀ ਰਿਮੋਟ ਉੱਥੇ ਹੋਣਾ ਤੇਰੇ ਕੋਲ। ਰਿਮੋਟ ਦੀ ਸੁੱਟ ਸੁੱਟ ਕੇ ਨਾ ਰਿਮੋਟ ਦਾ ਸੱਤਿਆਨਾਸ਼ ਕੀਤਾ ਪਿਆ ਆ।
ਫੋਨ 'ਚ ਹੈਗਾ ਰਿਮੋਟ।
ਫੋਨ 'ਚ ਤਾਂ ਹੈਗਾ ਹੀ ਹੈਗਾ ਆ। ਰਾਤੀ ਚਲਾਉਣ ਲੱਗੇ ਇੰਨੀ ਦਿੱਕਤ ਹੁੰਦੀ ਨਾ, ਨਾ ਇਹਦਾ ਢੱਕਣ ਲੱਭਾ, ਪਤਾ ਨਹੀਂ ਢੱਕਣ ਕਿੱਥੇ ਸੋ ਗਵਾਤਾ ਆ।
ਯਾਰ ਟੱਕਰ ਸੱਚੀ ਨਹੀਂ ਇਹਦਾ ਲੱਭਾ ਮੈਂ। ਅੱਛਾ ਆਪਾਂ ਬੈੱਡ ਖਿੱਚ ਕੇ ਨਾ,
ਉਹ ਦੇਖੀ ਫੋਨ ਚੱਲਾ ਹੀ ਥੱਲੇ।
ਮੇਰਾ ਫੋਨ ਤਿੰਨ ਚਾਰ ਵਾਰ ਡਿੱਗਿਆ। ਇਹ ਹੁਣ ਫੋਨ ਕਹਿੰਦਾ ਮੈਂ ਨਵਾਂ ਨਵਾਂ ਲੈ ਕੇ ਦਿਓ ਮੈਨੂੰ।
ਫੋਨ ਦੇਣਾ ਨਵਾਂ ਲੈ ਕੇ, ਮਈ ਦੇ ਵਿੱਚ ਰਿਲੀਜ਼ ਹੋਣਾ ਫੋਨ ਇੱਕ, ਪੋਕੋ F7।
ਦੇਖੋ ਜੀ, ਆ ਆ ਆ ਟੁੱਟ ਗਿਆ,
ਉਹ ਇਹ ਵੀ ਮੈਂ ਤਾਂ ਹੀ ਨਹੀਂ ਨਵਾਂ ਮੰਗਾ ਕੇ ਦਿੱਤਾ ਕਿਉਂਕਿ ਤੇਰਾ ਫੋਨ ਚੇਂਜ ਕਰਨਾ ਆ।
ਇਹ ਡਿੱਗਿਆ ਜਿਹੜਾ ਟੁੱਟਿਆ।
ਹਾਂ, ਮੈਂ ਫੋਨ ਚੇਂਜ ਕਰਨਾ ਨਾ, ਇਸ ਕਰਕੇ ਨਹੀਂ, ਮੇਰਾ ਵੀ ਆਪਣਾ ਵੀ ਕਵਰ ਟੁੱਟਾ ਆਇਆ ਆ ਤੇ ਕੱਚ ਵਾਲਾ ਕਵਰ ਟੁੱਟ ਜਾਂਦਾ ਛੇਤੀ, ਤੇ ਇਸ ਕਰਕੇ ਫੋਨ ਤੈਨੂੰ ਮਈ 'ਚ ਲੈ ਕੇ ਦੇਣਾ।
ਸਾਡੀ ਹੋਈ ਲੜਾਈ,
ਆਹੋ, ਉਹ ਚੱਲ ਹੋ ਜਾਂਦੀ ਰਹਿੰਦੀ ਲੜਾਈ ਲੜਾਈ ਹੋਈ ਫੋਨ ਮਾਰਿਆ ਚੱਕ ਕੇ, ਲੜਾਈ ਹੋਈ ਫੋਨ ਮਾਰਿਆ ਚੱਕ ਕੇ।
ਫੋਨ ਗਿਆ ਠਾ।
ਹਾਂ।
ਸਾਹਮਣੇ ਥੋੜੇ ਸਾਡੇ ਮਾਰਿਆ, ਤੁਸੀਂ ਗਏ ਫੋਨ ਮਾਰੇ ਮੈਂ ਡੱਠਾ।
ਉਹ ਫੋਨ ਦਾ ਕੀ ਕਸੂਰ?
ਕੁਛ ਨੀ, ਉੱਪਰਲਾ ਕਵਰ ਆ ਵੀ ਟੁੱਟ ਗਿਆ, ਆ ਵੀ ਟੁੱਟ ਗਿਆ ਸਾਰਾ ਹੀ।
ਉਹ ਆ ਗਿਆ ਮਾਣਾ ਅੱਜ, ਮੈਂ ਪਵਾ ਕੇ ਲੈਣਾ ਗਲਾਸ ਗਾਰਡ।
ਮੈਨੂੰ ਸੱਚੀ ਉੱਧਰ ਪਤਾ ਨਹੀਂ ਕਿਉਂ ਇੰਨਾ ਗੁੱਸਾ ਚੜਿਆ।
ਤੇਰਾ ਵੀ ਤੇਰੇ ਵੀ ਗਲਾਸ ਗਾਰਡ ਪਵਾ ਕੇ ਲੈਣਾ, ਆਪਣੇ ਵੀ ਗਲਾਸ ਗਾਰਡ ਪਵਾ ਕੇ ਲੈਣਾ। ਫੋਨ ਦਾ ਕਵਰ ਤਾਂ ਕਰਕੇ ਨਹੀਂ ਲੈਣਾ ਹੈਗਾ ਕਿਉਂਕਿ ਫੋਨ ਲੈਣਾ ਨਵਾਂ ਆਪਾਂ। ਮਈ ਦੇ ਵਿੱਚ ਇੱਕ ਰਿਲੀਜ਼ ਹੋਣਾ ਫੋਨ, ਜੇ ਤੋਂ ਫੋਨ ਵਧੀਆ ਹੋਇਆ, ਬਲੌਗਿੰਗ ਉਹ 'ਚ ਵਧੀਆ ਹੁੰਦੀ ਹੋਈ, ਫੇਰ ਲੈ ਲੈਣਾ ਆ, ਨਹੀਂ ਤਾਂ ਫੇਰ ਹੋਰ ਕੋਈ ਦੇਖਦੇ ਆ।
ਯਾਰ ਬਾਰ-ਬਾਰ ਬੱਲੂ ਦਾ ਫੋਨ ਮੰਗਣਾ ਪੈਂਦਾ, ਤੁਸੀਂ ਨਹੀਂ ਨਾ ਆਉਂਦੇ ਹੈਗੇ।
ਉਹੀ ਇਸੇ ਲਈ ਇਸੇ ਲਈ ਮੈਂ ਕਹਿੰਦਾ ਨਾ।
ਪੱਲੂ ਨੇ ਵੀ ਹੁਣ ਸਕੂਲ ਜਾਣ ਲੱਗ ਪੈਣਾ ਆ, ਬਸ 7 ਨੂੰ ਇਹਦਾ ਰਿਜ਼ਲਟ ਨਿਕਲ ਜਾਣਾ ਆ।
ਹਾਂ,
ਦੇਖਦੇ ਆ ਕੀ ਕਰਕੇ ਆਈ, 8ਵੀਂ ਚ ਹੋ ਜਾਣਾ ਇਹਨੇ।
ਅੱਠਵੀਂ ਹੋ ਜਾਣਾ ਇਹਨੇ। ਹਾਂ ਚਲੋ ਮਿਲਦੇ ਆ ਜੀ ਹੁਣ।
ਵੱਡੀ ਹੋ ਗਈ ਆ ਕਿਤੇ। ਮੈਂ ਕਿਹਾ ਦੇਖਦੇ ਦੇਖਦੇ ਪੱਲੂ ਨਿੱਕੀ ਜਿਹੀ ਸੀਗੀ, ਦੇਖਦੇ ਦੇਖਦੇ ਐਡੀ ਵੱਡੀ ਹੋ ਗਈ, ਇੱਥੇ ਤੱਕ ਆਉਂਦੀ ਆ।
ਹਾਂ ਹਾਂ ਚਲੋ ਬਣੇ ਰਹੀਓ ਬਲੌਗ ਦੇ ਨਾਲ, ਜਦੋਂ ਛੋਲੇ ਪੂਰੀਆਂ ਖਾਵਾਂਗੇ ਫਿਰ ਤੁਹਾਨੂੰ ਦਿਖਾਵਾਂਗੇ ਲੰਗਰ ਵਾਲੀਆਂ।
ਚਲ ਜੀ, ਐਂਡ ਤੱਕ ਦੇਖਿਓ ਸਾਡਾ ਬਲੌਗ, ਸਕਿਪ ਨਾ ਕਰਿਓ।
ਹਾਂ ਲੰਗਰ ਵਾਲੀਆਂ ਛੋਲੇ ਪੂਰੀਆਂ ਘਰੇ ਬਣਾਈਆਂ ਸੀ, ਆ ਸਕਦਾ ਆ।
ਜਿਹਨੇ ਖਾਣੀਆਂ ਆ ਸਾਡੇ ਘਰ ਆ ਸਕਦਾ ਆ, ਠੀਕ ਆ।
ਚਲੋ ਮਿਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ,
ਅਸੀਂ ਤਾਂ ਕਹਿੰਦੇ ਆ ਕਿ ਸਾਡੀ ਬਣਾਈ ਸਬਜ਼ੀ ਸਵਾਦ ਆ, ਪਰ ਜੇ ਕੋਈ ਦੂਸਰਾ ਖਾਊਗਾ ਉਹੀ ਕਹੂਗਾ।
ਉਹੀ ਦੱਸੂਗਾ।
ਅਸੀਂ ਤਾਂ ਖਾ ਕੇ ਕਹਿਣਾ ਹੀ ਆ ਕਿ ਆਪਣੀ ਚੀਜ਼ ਨੂੰ ਥੋੜੇ ਕੋਈ ਕਹਿੰਦਾ ਹੁੰਦਾ ਸਵਾਦ, ਅਸੀਂ ਤਾਂ ਖਾ ਕੇ ਕਹਿਣਾ।
ਹਾਂ ਆਹ ਚਲੋ ਠੀਕ ਹੈ ਜੀ, ਠੀਕ ਹੈ ਜੀ। ਲਓ ਜੀ ਇੱਧਰ ਬਣ ਗਈਆਂ ਪੂਰੀਆਂ ਇਕੱਠੀਆਂ ਤਿੰਨ ਤਿੰਨ ਚਾਰ ਚਾਰ।
ਪੂਰੀਆਂ ਵੇਖੋ।
ਲਓ ਜੀ
ਓ ਮੂੰਹ ਜੀ ਬਾੜ ਦੇਣਾ ਕੈਮਰਾ ਹੁਣ।
ਉਹ ਮੂੰਹ 'ਚ ਥੋੜਾ ਬਾੜਾ ਲਗਾ ਕੇ ਨਾ ਇੱਧਰ ਘੁਮਾ ਕੇ ਐਕਸ਼ਨ ਦੇ ਨਾਲ ਘੁਮਾ ਕੇ ਇਹਨੂੰ ਕਰਨਾ ਸੀਗਾ।
ਉਹ ਜਾਓ ਪਰੇ।
ਲਓ ਜੀ ਹੁਣ ਲੱਗੇ ਅਸੀਂ ਖਾਣ, ਤੇ ਚਲੋ ਮਿਲਦੇ ਆਂ ਜੀ ਖਾ ਕੇ, ਫਿਰ ਬਣਾਵਾਂਗੇ ਸ਼ਾਮ ਨੂੰ ਬਲੌਗ। ਬਲੌਗ ਹੁਣ ਦਾ ਬਥੇਰਾ ਹੋ ਗਿਆ, ਤੇ ਮੈਂ ਚੱਲ ਜਾਣਾ ਦੁਕਾਨ ਤੇ, ਤੇ ਮੈਂ ਆ ਕੇ ਬਣਾਉਂਗਾ ਹੁਣ।
ਖਾਓ ਖਾਓ।
ਲਿਆਓ ਜੀ ਆਪਾਂ ਚੱਲੇ ਜੀ ਅੰਦਰ।
ਲੋ ਜੀ, ਟਾਈਮ ਹੋ ਗਿਆ ਹੈ 4:30 ਤੇ ਇੱਧਰ ਟੀਵੀ ਲਾ ਕੇ ਬੈਠੀ ਆ। ਕੀ ਦੇਖਣ ਲੱਗੀ ਆ ਓਏ? ਜਿੱਦਾਂ ਕਿ ਰੋਟੀ ਪਾਣੀ ਦਾ ਸਾਰਾ ਕੰਮ ਸਾਡਾ ਹੋ ਗਿਆ ਸੀ, ਇਹ ਸ਼ਾਪ ਤੇ ਚਲੇ ਗਏ ਆ ਤੇ ਇੱਧਰ ਇਹਨੇ ਪੂਰੀਆਂ ਨੇ ਕਦੇ ਇਹ ਸਰਾਣੇ ਦਾ ਕੀ ਹਾਲ ਕੀਤਾ। ਸਹੀ ਕਰ ਸਰਾਣਾ ਪਾਗਲ ਜਾਈ। ਖਲਾਰਾ ਦੇਖੋ ਕਿੰਨਾ ਪਾ ਕੇ ਬੈਠੀ ਆ ਇਹ। ਹੁਣ ਲਿਆਈਏ ਕੱਪੜੇ ਕੋਠੇ ਤੋਂ ਜਾ ਕੇ, ਉਧਰ ਵੀ ਲੰਮੇ ਪਏ ਆ ਖਾ ਪੀ ਕੇ। ਮੈਂ ਕਟਿੰਗ ਕਰਨੀ ਆ ਸੂਟਾਂ ਦੀ। ਲਓ ਜੀ, ਤੇਲ ਢੱਕ ਦਈਏ। ਪੂਰੀਆਂ ਬਣਾਈਆਂ ਸੀ, ਇੱਧਰ ਵੀ ਹੈਗੀ ਸਬਜ਼ੀ, ਸ਼ਾਮ ਦਾ ਸਜਣਾ ਸਾਰਾ ਨੀਟ ਐਂਡ ਕਲੀਨ ਕਰ ਦਿੱਤਾ। ਅੱਜ ਅਸੀਂ ਆਹ ਯੂਜ਼ ਕੀਤੀ ਸੀਗੀ, ਇਹਦੇ ਵਿੱਚ ਚਾਹ ਪੱਤੀ ਪਾ ਕੇ ਤੇ ਜਿੱਦਾਂ ਕਿ ਤੁਹਾਨੂੰ ਦੱਸਿਆ ਸੀ, ਅਸੀਂ Amazon ਤੋਂ ਮੰਗਵਾਈ ਸੀ। ਇਹ ਬਹੁਤ ਵਧੀਆ ਚੀਜ਼ ਆ, ਤੁਸੀਂ ਵੀ ਮੰਗਵਾਓ। ਲਓ ਜੀ, ਲਾਈਟ ਕਰੀਏ ਬੰਦ ਤੇ ਕੱਪੜੇ ਲਿਆਈਏ ਕੋਠੇ ਤੋਂ ਜਾ ਕੇ। ਚਲੀਏ ਫਿਰ ਆਪਾਂ, ਲਿਆਈਏ ਮੰਮੀ ਕੱਪੜੇ। ਚਲੋ ਜੀ, ਚੱਲਦੇ ਆ ਕੋਠੇ ਤੇ, ਨਾਲੇ ਤੁਹਾਨੂੰ ਦਿਖਾਲਦੇ ਆ ਬਾਹਰਲਾ ਮੌਸਮ। ਫੋਨ ਨਹੀਂ ਮਿਲਣਾ। ਹਾਂ, ਚਲੋ ਜੀ, ਦੇਖਦੇ ਆ। ਆ ਜਾ ਤੂੰ ਵੀ ਕੋਠੇ ਤੇ, ਦੇਖੀਏ ਮੌਸਮ ਕਿੱਦਾਂ ਦਾ ਆ। ਲਓ ਜੀ, ਦੇਖੋ ਜੀ, ਧੁੱਪ ਬਹੁਤ ਸੋਹਣੀ ਚੜੀ ਹੋਈ ਆ। ਇੱਧਰ ਪਾ ਕੇ ਗਈ ਸੀਗੀ ਮੈਂ ਸਟੈਂਡ ਦੇ ਉੱਤੇ ਕੱਪੜੇ, ਹੁਣ ਇਹਨੂੰ ਉਹ ਬੱਲਿਆਂ ਦੀ ਸਟੈਂਡ ਇੱਧਰ ਨੂੰ ਕਰ ਦਿੰਨੇ ਆ। ਹੈ ਪਤਾ ਨਹੀਂ ਪੁੱਛਰੂ ਪੁੱਛਰੂ। ਓਏ, ਮੀਂਹ ਦਾ ਪਾਣੀ ਖੜਾ ਸੀਗਾ ਨਾ ਇੱਥੇ। ਹਾਏ, ਸੌਕਸ ਗਿੱਲੀਆਂ ਨਹੀਂ ਹੋਈਆਂ, ਬਚ ਗਈਆਂ। ਆ ਵਾਈਪਰ ਨਾਲ ਕੱਢ ਕੇ ਜਾਂਦੇ ਆ। ਠੀਕ ਆ, ਇੱਥੇ ਪਾਣੀ ਖੜ ਜਾਂਦਾ, ਨੀਵਾਂ ਥਾਂ ਆ। ਇਹ ਪਾਣੀ ਆ ਮਾਰੇ ਪਾਗਲੇ। ਹਾਏ,
ਪੁਚਰੂ ਹੈ ਵੀ ਛੋਟਾ ਪੁਚਰੂ।
ਸਾਗ ਤੇ ਚੜਿਆ ਆ।
ਛੋਟਾ ਪੁਚਰੂ ਵੀ ਨਹੀਂ ਹੈਗਾ, ਉਹ ਵੀ ਨਹੀਂ ਹੈ ਕਾਲੇ ਮੂੰਹ ਵਾਲਾ।
ਯਾਰ, ਕਿੱਥੇ ਗਏ?
ਪਤਾ ਨਹੀਂ।
ਪੁਚਰੂ।
ਪੁੱਚਰੂ ਪੁੱਚਰੂ।
ਪੁਚਰੂ ਕਿੱਥੇ ਗਿਆ?
ਇੱਕ ਪੁਚਰੂ ਦਾ ਕੋਈ ਲੈ ਗਿਆ, ਛੋਟਾ ਪੁਚਰੂ ਰਹਿ ਗਿਆ ਹੁਣ ਵਿਚਾਰਾ। ਉਹਨਾਂ ਨੂੰ ਵੀ ਕਿਸੇ ਨੇ ਲੈ ਲੂ ਜਾਣਾ।
ਇੱਕ ਕਾਲੇ ਮੂੰਹ ਵਾਲਾ ਵੀ ਹੈਗਾ।
ਵੇਖੀ ਉਹਨਾਂ ਨੇ ਕਿੰਨਾ ਖਲਾਰਾ ਪਾਇਆ ਹੋਣਾ।
ਭੋਲੂ ਵੀ ਲੈ ਗਿਆ ਕੋਈ।
ਉਹਦੇ ਨਾਲ ਹੀ ਕੋਈ ਕੰਬਲ ਤੇ ਉਹ ਰੱਖ ਕੇ ਗਿਆ ਬੋਰੀ।
ਇੱਧਰ ਵਾਈਪਰ ਫੇਰਾ ਪਰਾਂ ਹੋ ਜੂ
ਆਪ ਹੀ ਗਾਇਬ ਹੋ ਗਈ ਪੁਚਰੂ।
ਇੱਧਰ ਮੰਮਾ ਕੱਢਣ ਲੱਗੇ ਪਾਣੀ।
ਇੱਥੇ ਪਏ ਹੋਣੇ ਲੰਮੇ ਕਿਤੇ।
ਹਾਂ, ਲੰਮੇ ਪਏ ਹੋਣੇ, ਕਿੱਡਾ ਇਹ ਬਹੁਤ ਥੱਕੇ ਹੋ ਆ।
ਰਾਤੀ ਇੰਨਾ ਲੜਨ ਡੇ ਸੀ ਨਾ ਦੋਨੋਂ ਜਾਣੇ।
ਸਵੇਰੇ ਮੀਂਹ ਲੱਗਾ ਆ ਨਾ।
ਇਹ ਚਾਰ ਜਾਣੇ ਸੀਗੇ ਯਾਰ।
ਹਾਂ, ਸਵੇਰ ਦਾ ਮੀਂਹ ਪਿਆ ਆ।
ਹੋਰ ਕੀ।
ਪੰਜ ਜਾਣੇ ਸੀਗੇ ਪਹਿਲੇ, ਫਿਰ ਚਾਰ ਹੋਏ, ਫਿਰ ਹੁਣ ਦੋ ਹੋ ਗਏ।
ਛੇ ਸੀਗੇ ਸਭ ਤੋਂ ਪਹਿਲਾਂ।
ਆਹੋ।
ਛੇ ਛੇ ਬੱਚੇ ਸੀਗੇ।
ਆ ਬੈਠਾ, ਆ ਬੈਠਾ
ਕਿੱਥੇ ਆ? ਕਿੱਥੇ ਆ ਪੁਚਰੂ?
ਛੋਟਾ ਪੁਚਰੂ।
ਓਏ ਪੁਚਰੂ, ਇਹ ਛੋਟਾ ਪੁਚਰੂ ਆ।
ਪੁਚਰੂ। ਪੁਚਰੂ ਹੋ ਚਲ ਗਿਆ ਸਾਡਾ।
ਠੀਕ ਆ, ਤੁਸੀਂ ਇੱਕ ਵੱਡਾ ਭੁਜਰੂ ਤੇ ਇੱਕ ਛੋਟਾ ਭੁਜਰੂ।
ਪੁਚਰੂ।
ਇਹ ਭਾਵ ਹੀ ਨਹੀਂ ਦਿੰਦਾ ਸਾਨੂੰ, ਪੁਚਰੂ ਭਾਵ ਦਿੰਦਾ ਹੁੰਦਾ ਹੀ ਆ।
ਪੁਚਰੂ ਪੁਚਰੂ। ਉਹ ਦੂਜਾ ਯਾਰ ਬੜਾ ਵਧੀਆ ਸੀ, ਸ਼ਰਾਰਤੀ ਜਿਹਾ।
ਉਹ ਇੰਨਾ ਜਿਹੜਾ ਸਭ ਤੋਂ ਵੱਡਾ ਪੁਚਰੂ ਸੀ।
ਚੱਲ ਸਵੇਰੇ ਦਾ ਮੈਂ ਮੀਂਹ ਕਰਕੇ ਕੋਠਾ ਸਾਫ਼ ਨਹੀਂ ਕਰਕੇ ਗਈ ਹੈਗੀ। ਹੁਣ ਸਵੇਰੇ ਸਾਰੇ ਝਾੜੂ ਫੇਰ ਕੇ ਜਾਊਂਗੀ, ਵਾਸ਼ਰੂਮ ਵਗੈਰਾ ਸਾਰੇ ਕੋਠੇ ਧੋ ਕੇ ਜਾਊਂਗੀ।
ਹਾਂ। ਹੂੰ।
ਜਦ ਹਰਮਨ ਗਿਆ, ਮੇਰੇ ਤੋਂ ਆ ਨਹੀਂ ਹੋਇਆ ਹੈਗਾ।
ਹਾਂ।
ਪਰਸੋਂ ਗਿਆ, ਕੱਲ ਮੈਂ ਆਈ ਨਹੀਂ ਹੈਗੀ। ਬਾਥਰੂਮ ਧੋ ਜਾਵਾਂ, ਕੋਠੇ ਵਾਲੇ ਵਾਸ਼ ਬੇਸਿਨ, ਬਾਥਰੂਮ ਬੂਥਰੂਮ ਸਾਰਾ ਧੋ ਕੇ ਜਾਨੀ ਆ ਮੈਂ।
ਹਾਂ। ਹੂੰ।
ਕੱਲ ਆਉਂਗੀ ਹੁਣ ਮੈਂ, ਹਨਾ।
ਹਾਂ, ਹਾਂਜੀ। ਚਲੋ ਠੀਕ ਆ, ਫਿਰ ਮਿਲਦੇ ਆ।
ਹੁਣ 7 ਵੱਜ ਗਏ ਆ।
ਵੱਜ ਗਏ 7। ਆ ਤਾਂ ਰੋਜ਼ ਵੱਜਦੇ ਆ।
ਆਹੋ, 7। ਹਾਂ, ਮੈਂ ਤਾਂ ਹੀ ਨਹੀਂ ਬਲੌਗ ਬਣਾਉਂਦੀ, ਮੈਨੂੰ ਰੋਸਟ ਕਰਦੇ ਰਹਿੰਦੇ।
ਹੂੰ।
ਪੇਸਟਰੀਆਂ ਖਾਣੀਆਂ?
ਚਿੱਤਾ ਨਹੀਂ ਖਾਣੇ?
ਨਹੀਂ ਖਾਣੇ।
ਆਹ ਦੇ ਚਿੱਤਾ।
ਪੇਸਟਰੀਆਂ ਖਾਣੀਆਂ ਆ, ਹਰ ਨੂੰ ਪੈਂਦੇ ਆ ਨਾ।
ਪੇਸਟਰੀਆਂ ਨਾਲ, ਪੇਸਟਰੀਆਂ ਨਾਲ ਵੱਡੇ ਆ।
ਆ ਵੇਖ ਲਓ ਇੱਧਰ ਪੋਲਰ ਬੀਅਰ। ਮੰਮਾ ਪੇਸਟਰੀ,
ਫੁੱਲ ਕਹਿੰਦੀ ਫੁੱਲ ਵੀ ਆ।
ਮੰਮਾ ਪੇਸਟਰੀ ਖਾਣੀ ਆ।
ਪੇਸਟਰੀਆਂ ਮਿਲ ਜੂਗੀਆਂ, ਕਹਿਤਾ ਆ।
ਦਾਦੀ ਵਾਲੀ ਜੋ ਅੱਧੀ ਮੇਰੀ, ਦੀਦੀ ਵਾਲੀ ਅੱਧੀ ਮੇਰੀ, ਤੁਹਾਡੇ ਵਾਲੀ ਅੱਧੀ ਮੇਰੀ।
ਚੱਲ ਚੱਲ, ਕੰਮ ਕਰ ਆਪਣਾ, ਆਪਣਾ ਆਪਣਾ ਖਾਇਆ ਕਰੋ, ਦੂਜੇ ਦਾ ਨਹੀਂ ਖਾਈਦਾ ਹੁੰਦਾ ਹੈ, ਆਪਣਾ ਖਾਈਦਾ ਹੁੰਦਾ।
अपने हिस्से का खाना चाहिए बेटा।
ਆਹੋ।
तुम तो बड़ा चुप कर जाओ।
अपने हिस्से का छोड़ना नहीं चाहिए, दूसरे के हिस्से का खाना नहीं चाहिए।
ਆਹੋ, ਦੂਜੇ ਦਾ।
छोड़ने की बात भी नहीं करी हमने, छोड़े छड़ाने की बात ही नहीं है।
ਹੂੰ।
ਇਹਨੂੰ ਹਿਲਾਈ ਕਾਹਤੇ ਜਾਨੀ ਆ?
वो उधर वो पोलर बियर दिखा रही थी, फिर इधर मम्मी दिखा रही हूँ, फिर उधर दादी भी है, पोलर बियर, मम्मी, दादी।
ਹਾਏ ਹਾਏ, ਇੱਧਰ ਲੈਸ। ਹਾਂ।
ਲੈਸ।
ਲੈਸ ਨਹੀਂ ਹੈਗੀ, ਲੈਸ ਆ।
ਲੈਸ।
ਦੱਸਾਂ ਤੈਨੂੰ ਮੈਂ।
Less. Bye bye guys, bye bye. ਖਾਣ ਲੱਗੇ ਪੇਸਟਰੀਜ਼ ਤੇ ਅੰਦਰ ਵੀ ਆਇਆ ਹੈ, ਇਸ ਕਰਕੇ ਆ ਮੰਮਾ ਹੋਣਾਂ ਦੀਆਂ ਬਾਅਦ ਚੋਂ ਖਾਣਗੇ।
ਬਾਅਦ ਚੋਂ ਖਾਵਾਂਗੇ, ਕੋਈ ਗੱਲ ਨਹੀਂ।
ਆਪਾਂ ਲੱਗੇ ਖਾਣ।
ਉਹ ਤੁਸੀਂ ਖਾਓ ਪਹਿਲਾਂ ਜਾ ਕੇ, ਜਾਓ।
ਯੈਸ।
ਇਹ ਤੁਹਾਡੇ ਕਾਹਦੇ ਵਾਸਤੇ?
ਯਪ।
ਤੁਸੀਂ ਖਾਓ ਹਨਾ।
ਹੋਰ।
ਚਲੋ।
ਟਾਈਮ ਹੋ ਗਿਆ 8:30, ਮਤਲਬ 8:15, ਕਿਉਂਕਿ ਇੱਧਰ ਘੜੀ 15 ਮਿੰਟ ਅੱਗੇ ਆ। ਤੇ ਲਓ ਜੀ, ਮੈਂ ਲੈ ਕੇ ਆਇਆ ਸੀ ਨਿਆਣਿਆਂ ਵਾਸਤੇ ਪੇਸਟੀਆਂ। ਪੇਸਟੀਆਂ।
ਨਿਆਣੇ ਖਾ ਲਈਆਂ, ਦੇ ਦਿੱਤੀਆਂ।
ਨਿਆਣਿਆਂ ਨੇ ਖਾ ਲਈਆਂ ਆਪਣੀਆਂ।
ਹੋਰ ਮੈਂ ਦੇਤੀਆਂ ਇਹਨਾਂ ਨੂੰ, ਮੈਂ ਕਿਹਾ ਤੁਸੀਂ ਖਾਓ।
ਉਹ ਬੱਲੇ, ਇਹਨਾਂ ਦੀ ਬੜੀ ਫੁਰਤੀ ਵੀ, ਇਹਨਾਂ ਦਾ ਸਬਰ ਹੈ ਨਹੀਂ ਸੀ।
ਯਾਰ ਨਹੀਂ, ਮੈਂ ਹੀ ਕਿਹਾ ਸੀ, ਮੈਂ ਕਿਹਾ ਤੁਸੀਂ ਖਾਓ।
ਅੱਛਾ ਅੱਛਾ ਅੱਛਾ,
ਆਰਾਮ ਨਾਲ ਸਾਨੂੰ ਮੰਮਾ ਨੇ ਆਵਾਜ਼ ਮਾਰੀ, ਕਹਿੰਦੇ ਤੁਸੀਂ ਖਾ ਲਓ।
ਓਕੇ ਓਕੇ, ਚਲੋ ਇਹ ਨਿਆਣੇ ਤਾਂ ਖਾ ਗਏ ਆਪਣੀਆਂ, ਹੁਣ ਸਾਡੀ ਪਈ ਇੱਕ ਇੱਕ ਪੇਸਟੀ।
ਹੋਰ ਕੀ।
ਤੇ ਚਲੋ ਆਪਾਂ ਖਾਂਦੇ ਆ। ਪਾ ਫੇਰ ਰੱਖ ਹੈ। ਪੱਲੂ ਨੂੰ ਪੁੱਛਾਂ, ਮੋਟੀ ਕੈਸੀ ਲੱਗੀ
ਉਹ ਭਰਾਵਾ ਬਾਲ ਮੇਰੇ।
ਪੇਸਟੀ? ਕੈਸੀ ਲੱਗੀ?
ਬਹੁਤ ਅੱਛੀ।
ਸਹੀ ਸੀਗੀ?
ਬਹੁਤ ਜ਼ਿਆਦਾ।
ਜ਼ਿਆਦਾ ਸੀਗੀ?
ਬਹੁਤ ਜ਼ਿਆਦਾ ਅੱਛੀ ਸੀ।
ਬਹੁਤ ਜ਼ਿਆਦਾ ਅੱਛੀ ਸੀ। ਮੈਂ ਟਰਫਲ ਵਾਲੀ ਲੈ ਆਈ ਤੁਹਾਡੇ ਲਈ, ਚਾਕਲੇਟ ਟਰਫਲ।
ਲੇਟ ਬੰਦ ਕਰ ਦੋ।
ਤੇ ਚਲੋ ਏਦਾਂ ਕਰ ਮਨਪ੍ਰੀਤ, ਤੇ ਤੂੰ ਪਾ ਫਿਰ ਤੇ ਕਰ ਬਲੌਗ the and.
ਬਸ।
ਹੋਰ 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 ਰੋਟੀ ਖਾਣੇ ਮੁੜ ਕੇ ਬਾਅਦ ਚ ਆਪਾਂ।
ਚਿੱਟੇ ਲੱਗਣ ਦੇ ਆ। ਵਾਈ ਦਾ ਰੰਗ ਕਿੰਨਾ ਚਿੱਟਾ ਲੱਗਣ ਡਿਆ।
ਮਾਸੀ ਦਾ ਰੰਗ ਹੈ ਹੀ ਚਿੱਟਾ, ਮਾਸੀ ਕਾਲੀ ਆ ਹੈ। ਐਵੇਂ ਲੱਗੀ ਮਾਸੀ।
ਮੈਂ ਤੁਹਾਨੂੰ
ਫੁੱਲੀਆਂ ਦੇ ਕਿੱਦਾਂ ਪਾਉਂਦੀ ਓਏ।
ਮੈਂ ਕੰਪਲੀਮੈਂਟ ਦੀ ਤੁਹਾਡੇ ਹਸਬੰਡ ਨੇ ਬੇਇੱਜ਼ਤੀ ਕੀਤੀ ਮੈਂ
ਪੇਸਟੀ ਮਿਲ ਤਾਂ ਗਈ ਤੈਨੂੰ। ਬੇਇੱਜ਼ਤੀ ਥੋੜੋ ਕੀਤੀ ਆ ਮੈਂ, ਕਾਲੀ ਥੋੜੋ ਦਾ ਰੰਗ ਹੈ ਹੀ ਚਿੱਟਾ ਆ।
ਹਾਂਜੀ, ਮੈਂ ਤੇ ਇੰਨੇ ਸਾਲਾਂ ਦੀ ਕਰਦੇ ਆ।
ਹਾਂ, ਚੱਲ ਕਰ ਬਲੌਗ the and ਕਰ।
ਚਲੋ ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ।
ਦੇਖਿਆ ਲੜਾਤਾ।
ਸਾਡੇ ਕੱਲ ਵਾਲੇ ਬਲੌਗ ਦੇ ਉੱਤੇ ਕਮੈਂਟ ਕੀਤੇ, ਸਾਨੂੰ ਬਹੁਤ ਵਧੀਆ ਲੱਗਾ।
ਬਹੁਤ ਵਧੀਆ।
ਤੇ ਵੱਧ ਤੋਂ ਵੱਧ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੇ ਬਲੌਗ ਚੰਗੇ ਲੱਗਦੇ, ਕਿੱਦਾਂ ਦੇ ਲੱਗਦੇ ਆ। ਜੇ ਕੁਝ ਲੱਗਦੀ ਆ ਕਮੀ ਪੇਸ਼ੀ ਤੇ ਅਸੀਂ ਉਹਨੂੰ ਸੁਧਾਰਾਂਗੇ।
ਹਾਂ, ਦੱਸੋ, ਅਸੀਂ ਉਹਨੂੰ ਦੂਰ ਕਰਾਂਗੇ
ਬਿਲਕੁਲ। ਚਲੋ ਜੀ, ਮਿਲਦੇ ਆ ਕੱਲ ਇੱਕ ਨਵੇਂ ਬਲੌਗ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.